ਬਸ ਲਾਇਕ ਸ਼ੇਅਰ ਕਰਿਆ ਕਰੋ ਵੀਰੇ ਵੱਧ ਤੋਂ ਵੱਧ, ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਪਹੁੰਚਾਇਆ ਕਰਾਂਗੇ ਕਬੂਤਰਾਂ ਕਬੂਤਰਾਂ ਦੀਆਂ। ਬਾਕੀ ਜਿਵੇਂ ਮਹਾਰਾਜ ਕਿਰਪਾ ਕਰਦੇ ਨੇ, ਅੱਗੇ ਅੱਗੇ ਜਿਹੜਾ ਕੁਛ ਹੋਊਗਾ ਉਹ ਦੇਖਾਂਗੇ। ਫਿਲਹਾਲ ਕਬੂਤਰਾਂ ਵਾਸਤੇ ਆਪਾਂ ਨੂੰ ਬੰਦੇ ਨੇ ਦੱਸਿਆ ਸੀ, ਕਹਿੰਦਾ ਵੀ ਜਿੰਨਾ ਡੰਗਰਾਂ ਦੇ ਗੋਹੇ ਵਾਲੀ ਜਗ੍ਹਾ 'ਚ ਕਬੂਤਰ ਜਾਣਗੇ, ਜਿੱਥੇ ਮੂਤ ਪਤਾਣ ਪਿਆ ਹੋਊਗਾ, ਓਨੇ ਤੰਦਰੁਸਤ ਵਧੀਆ ਰਹਿੰਦੇ ਨੇ। ਇਹ ਗੱਲ ਸੱਚੀ ਆ ਬਾਈ ਜੀ। ਜਿੰਨਾ ਆਪਣੇ ਡੰਗਰਾਂ ਦਾ ਮੂਤ ਪਤਾਣ ਵਾਲੀ ਜਗ੍ਹਾ ਹੋਊਗੀ, ਉੱਥੇ ਨੂੰ ਕਬੂਤਰ ਭੱਜਣਗੇ ਵੀ ਸਭ ਤੋਂ ਵੱਧ ਅਤੇ ਤੰਦਰੁਸਤ ਵੀ ਰਹਿਣਗੇ, ਕੋਈ ਬਿਮਾਰੀ ਠਮਾਰੀ ਨਹੀਂ ਆਉਂਦੀ ਉਹਨਾਂ ਨੂੰ। ਇਹ ਸਾਰੇ ਜਾਨਵਰ ਆਪਣੇ ਡੰਗਰਾਂ ਦੇ ਵਿੱਚ ਜਾ ਕੇ ਰੱਖਦੇ ਰਹਿੰਦੇ ਨੇ, ਦੇਖੋ।